ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਰੂਤੀ ਸੁਜ਼ੂਕੀ ਦੀ ਗੱਡੀ ਆਲਟੋ ਕੇ ਟੈਨ, ਬਿਲਕੁਲ ਨਿਊ ਮਾਡਲ, ਬਿਲਕੁਲ ਨਵੀਂ ਕਾਰ, ਜਿਹੜੀ ਆਪਾਂ ਇਹਦੀ ਟੱਚਅਪ ਕਰਨੀ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕਸਟਮਰ ਆਪਣੇ ਕੋਲ ਵਰਕਸ਼ਾਪ ਤੇ ਆਇਆ, ਲੋਕਲ ਸ਼ਹਿਰ ਬਰਨਾਲਾ ਤੋਂ ਆ, ਤੇ ਉਹ ਕਹਿੰਦੇ ਬਾਈ ਜੀ, ਔਨ ਸਰ ਕਹਿੰਦੇ ਬਾਈ ਜੀ ਅਸੀਂ ਤੁਹਾਨੂੰ ਫੋਲੋ ਕਰਦੇ ਹਾਂ, ਤੁਹਾਡੇ ਕੰਮ ਦੀਆਂ ਵੀਡੀਓ ਨੂੰ ਦੇਖਦੇ ਹਾਂ, ਸ਼ੇਅਰ ਵੀ ਕਰਦੇ ਹਾਂ, ਲਾਈਕ ਵੀ ਕਰਦੇ ਹਾਂ, ਕਮੈਂਟ ਵੀ ਕਰਦੇ ਹਾਂ। ਮੈਂ ਕਿਹਾ ਬਾਈ ਜੀ thank you. ਉਹ ਕਹਿੰਦੇ ਅੱਜ ਸਾਨੂੰ ਵੀ ਜ਼ਰੂਰਤ ਪੈ ਗਈ, ਸਾਡੀ ਬਿਲਕੁਲ ਨਵੀਂ ਕਾਰ ਆ ਜਿਹਦੇ ਉੱਪਰ ਸਕਰੈਚ ਲੱਗੇ, ਸਾਨੂੰ ਬਹੁਤ ਦੁੱਖ ਆ। ਮੈਂ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਟੈਨਸ਼ਨ ਨਾ ਲਵੋ, ਪਰ ਪਲੀਜ਼ ਥੋੜ੍ਹਾ ਜਿਹਾ ਟਾਈਮ ਦੇ ਦਿਓ, ਆਪਣੇ ਕੋਲ ਮੂਹਰੇ ਕੰਮ ਬਹੁਤ ਹੈਗਾ। Thank you ਕਰਦਾ ਮੈਂ ਛੋਟੇ ਭਰਾ ਦਾ, ਜਿਹਨੇ ਯਾਰ ਪੱਚੀ ਦਿਨ, ਵੀਹ ਤੋਂ ਪੱਚੀ ਦਿਨ ਜਿਹਨੇ ਆਪਣੇ ਵੇਟ ਕੀਤੀ ਤੇ ਉਸ ਤੋਂ ਬਾਅਦ ਆਪਾਂ ਨੂੰ ਕੰਮ ਕਰਨ ਵਾਸਤੇ ਗੱਡੀ ਦਿੱਤੀ, ਤੇ ਆਪਾਂ ਵੀ ਫਿਰ ਜਿੰਦ ਜਾਨ ਲਾਤੀ, ਪੂਰੀ ਜਿੰਦ ਜਾਨ ਲਾਤੀ ਤੇ ਉਹਦੇ ਨਾਲ ਪੂਰੇ ਪ੍ਰੇਮ ਦੇ ਨਾਲ ਕਲਰ ਮੈਚਿੰਗ ਕਰਕੇ A to Z ਕੰਮ ਟੂ ਕੇ ਮਟੀਰੀਅਲ ਦੇ ਵਿੱਚ ਕਰਕੇ ਜ਼ੀਰੋ ਜ਼ੀਰੋ ਕਰਤੀ, ਕਿਸੇ ਵੀ ਪੀਸ ਦੇ ਉੱਪਰ ਨਾਲ ਬਰਾਬਰ ਸਪਰੇਅ ਨਹੀਂ ਮਾਰਿਆ। ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਸੋਹਣਾ ਕੰਮ ਹੋਇਆ। Thank you ਕਰਦਾ ਮੈਂ ਉਹਨਾਂ ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ ਲਾਈਕ ਕਮੈਂਟ ਸ਼ੇਅਰ ਕਰਕੇ, ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਕੀਤਾ ਹੋਇਆ ਫੋਲੋ, ਦਿਲੋਂ ਧੰਨਵਾਦੀ ਹਾਂ ਉਹਨਾਂ ਦੇ। ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਤੁਸੀਂ ਵੀ ਕਰ ਲਿਓ ਵੀਰੇ। Thank you, ਧੰਨਵਾਦ।